ਤੇ ਲਓ ਜੀ, ਅੱਜ ਦੀ ਸੇਲ ਜਿਹੜੀ ਆ ਇਹ ਸ਼ੁਰੂ ਹੋਣ ਲੱਗੀ ਆ ਤੇ ਇਹ ਵੇਖ ਲਿਓ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਆਉਣ ਵਾਲੇ ਸੇਲ ਦੇ ਵਿੱਚ। ਤੇ ਇਹ ਬਹੁਤ ਪਿਆਰੇ ਪਿਆਰੇ ਸੂਟ ਜੇ, ਇਹਦੇ ਵਿੱਚ ਵਰਕ ਵਾਲੇ ਸੂਟ ਵੀ ਆਉਣਗੇ ਤੇ ਪ੍ਰਿੰਟ ਵੀ ਆਉਣਗੇ। ਬਹੁਤ ਸ਼ਾਨਦਾਰ ਸੂਟ ਜੇ। ਰੇਟ ਦਊਂਗਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 550 ਦਾ ਸਿੰਗਲ ਸੂਟ ਤੇ ਦੋ ਸੂਟ ਮਿਲਣਗੇ 1000 ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਨਾ ਵੀਡੀਓ ਥੋੜ੍ਹੀ ਲੇਟ ਸ਼ੁਰੂ ਹੋਣ ਲੱਗੀ ਆ, ਤੁਸੀਂ ਟਾਈਮ ਵੀ ਵੇਖ ਹੀ ਲਿਆ ਆ ਹੁਣ ਕਿ ਟਾਈਮ ਜਿਹੜਾ ਆ ਉਹ ਸ਼ਾਮ ਦਾ ਹੋ ਗਿਆ, ਕਿਉਂਕਿ ਸਵੇਰੇ ਵੀਡੀਓ ਆਪਣੇ ਕੋਲ ਪੋਸਟ ਨਹੀਂ ਹੋਈ। ਉਹਦਾ ਕਾਰਨ ਇਹ ਸੀ ਕਿ ਮੈਨੂੰ ਕਿਤੇ ਜਾਣਾ ਪੈਣਾ ਸੀ ਅੱਜ ਤੇ ਮੈਂ ਕਰਨੀ ਸੀਗੀ ਥੋੜ੍ਹੀ ਜਿਹੀ ਲੌਂਗ ਡਰਾਈਵ ਤੇ ਮੈਸੇਜ ਬਹੁਤ ਜ਼ਿਆਦਾ ਆ ਜਾਂਦੇ ਆ, ਤੇ ਇਸ ਕਰਕੇ ਨਾ ਮੈਂ ਜਿਹੜੀ ਸਵੇਰੇ ਵੀਡੀਓ ਜਿਹੜੀ ਉਹ ਪੋਸਟ ਨਹੀਂ ਕਰ ਸਕਿਆ। ਹੁਣ ਵੀਡੀਓ ਬਣਾਈ ਆ, ਸੇਲ ਵਾਲੇ ਸੂਟ ਨੇ ਕਾਟਨ ਦੇ, ਤੇ ਤੁਹਾਨੂੰ ਮੈਂ ਸੂਟ ਦਊਂਗਾ ਘੈਂਟ ਘੈਂਟ ਤੇ ਰੇਟ ਦਊਂਗਾ ਸਿਰਫ ਤੇ ਸਿਰਫ 500 ਰੁਪਈਏ ਦਾ ਸਿੰਗਲ ਸੂਟ। ਹਾਂਜੀ, ਦੋ ਸੂਟ ਮਿਲਣਗੇ 1000 ਰੁਪਈਏ ਦੇ, ਸਿੰਗਲ ਸੂਟ ਮਿਲੂਗਾ 500 ਦਾ, ਤੇ ਜੇ ਸ਼ਿਪਿੰਗ ਫ੍ਰੀ ਕਰਾਉਂਦੇ ਜੇ ਤੁਸੀਂ ਸਾਡੇ ਕੋਲ ਤੇ 550 ਰੁਪਈਆਂ ਦਾ, ਯਾਨੀ ਕਿ 550 ਦਾ ਇੱਕ ਸੂਟ ਜੇ, ਦੋ ਸੂਟ ਹੈਗੇ ਜੇ 1000 ਰੁਪਈਏ ਦੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਹਾਡਾ ਮੈਂ ਟਾਈਮ ਨਹੀਂ ਵੇਸਟ ਕਰਦਾ ਕਿਉਂਕਿ ਵੀਡੀਓ ਜਿਹੜੀ ਆ ਉਹ ਵੀ ਆਲਰੇਡੀ ਲੰਬੀ ਹੋਣੀ ਆ। ਸੋ ਜਲਦੀ ਜਲਦੀ ਬੁੱਕ ਕਰਿਓ। ਆਓ ਕਰਦੇ ਆ ਵੀਡੀਓ ਸ਼ੁਰੂ, ਸੋਹਣੇ ਸੋਹਣੇ ਸੂਟ ਬੁੱਕ ਕਰਦੇ। ਤੇ ਇਹ ਕਰਿਓ ਪਹਿਲਾ ਹੀ ਸੂਟ ਚੈੱਕ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਇੱਕ ਚੀਜ਼ ਪਹਿਲਾਂ ਹੀ ਮੈਂ ਕਲੀਅਰ ਕਰਦਾ, ਜਿਹੜੇ ਮੇਰੇ ਹੈਲਦੀ ਕਸਟਮਰ ਨੇ ਪਲੀਜ਼ ਉਹ ਮੈਨੂੰ ਫੋਨ ਮੈਸੇਜ ਕਰਕੇ ਫੇਰ ਆਰਡਰ ਬੁੱਕ ਕਰਿਓ। ਤੇ ਇਹ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ ਫੈਬਰਿਕ ਜੇ ਪਿਓਰ ਕਾਟਨ ਦਾ, ਤੇ ਨਾਲ ਬਾਟਮ ਜਿਹੜੀ ਜੇ ਉਹ ਪੀਸੀ ਕਾਟਨ ਦੀ, ਦੁਪੱਟਾ ਮਲ ਕਾਟਨ ਦਾ, ਤੇ ਡਿਜ਼ਾਈਨ ਬਹੁਤ ਸੋਹਣਾ ਜੇ ਸੂਟ ਦਾ, ਬਹੁਤ ਜ਼ਿਆਦਾ ਪਿਆਰਾ ਸੂਟ ਆ। ਤੇ ਇਹਦੀ ਤੁਹਾਨੂੰ ਮੈਂ ਮਾਡਲ ਵਾਲੀ ਫੋਟੋ ਵੀ ਦਿਖਾ ਦਿੰਦਾ, ਤੇ ਸੇਮ ਇਹਦਾ ਡਿਜ਼ਾਈਨ ਜਿਹੜਾ ਜੇ ਆਹ ਡਿਜ਼ਾਈਨ ਰਹਿਣ ਵਾਲਾ ਜੇ ਸੂਟ ਦਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸੁਪਰ ਸੰਡੇ ਸੇਲ ਦੇ ਵਿੱਚ ਸੂਟ ਜੇ ਇਹ, ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੂਟ ਜਿਹੜਾ ਜੇ ਅੱਜ ਦੀ ਵੀਡੀਓ 'ਚ 550 ਦਾ ਸਿੰਗਲ, ਦੋ ਬੁੱਕ ਕਰਦੇ ਜੇ ਤੇ 1000 ਰੁਪਈਏ ਦੇ। ਇਸ ਵੀਡੀਓ ਦੇ ਵਿੱਚੋਂ ਕੋਈ ਵੀ ਦੋ ਸੂਟ ਲੈ ਲਓ, 1000 ਰੁਪਈਏ ਦੇ ਮਿਲਣਗੇ ਤੁਹਾਨੂੰ ਦੋ ਸੂਟ, ਸ਼ਿਪਿੰਗ ਫ੍ਰੀ ਜੇ। ਸਿੰਗਲ ਦੇ ਉੱਤੇ ਜਿਹੜੀ ਜੇ ਉਹ ਵੀ ਫ੍ਰੀ ਸ਼ਿਪਿੰਗ ਜੇ। ਤੇ ਆਹ ਚੈੱਕ ਕਰਿਓ ਜੀ, ਬੜਾ ਸੋਹਣਾ ਕਨਸੈਪਟ ਜੇ ਤੇ ਨਵਾਂ ਹੀ ਆਰਟੀਕਲ ਹੈ ਬਿਲਕੁਲ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਕੈਮਰਿਕ ਦੇ ਵਿੱਚ, ਕੈਮਰਿਕ ਕਾਟਨ ਤੇ ਨਾਲ ਬਾਟਮ ਆਉਣੀ ਜੇ ਇਹਦੇ ਵਿੱਚ ਜੈਪੁਰੀ, ਤੇ ਸੂਟ ਵੀ ਜੈਪੁਰੀ ਪ੍ਰਿੰਟ ਦੇ ਵਿੱਚ ਜੇ ਸਾਰੇ ਤੁਸੀਂ ਵੇਖ ਸਕਦੇ ਜੇ। ਦੁਪੱਟਾ ਇਹਦੇ ਨਾਲ ਜਿਹੜਾ ਜੇ ਉਹ ਵੀ ਆਉਣਾ ਜੇ ਮਲ ਕਾਟਨ ਦਾ, ਇਹ ਵੀ ਸਾਰਾ ਜੈਪੁਰੀ ਆ। ਦੁਪੱਟਾ ਖੋਲ੍ਹ ਦੇ ਭਾਜੀ ਇਹਦਾ। ਤੇ ਇਹ ਸ਼ਾਨਦਾਰ ਦੁਪੱਟੇ ਦੇ ਨਾਲ ਬਹੁਤ ਸੋਹਣਾ ਸੂਟ ਜੇ। ਤੇ ਆਹ ਜੇ ਇਹਦਾ ਦੁਪੱਟਾ, ਦੁਪੱਟੇ ਦੇ ਪੱਲਿਆਂ ਦੇ ਉੱਤੇ ਆਉਣਾ ਜੇ ਸੇਮ ਇਦਾਂ ਬਲੂ ਪ੍ਰਿੰਟ, ਤੇ ਇਧਰੋਂ ਸਾਰਾ ਹੀ ਇਹਦਾ ਜਿਹੜਾ ਆਉਣਾ ਜੇ ਸ਼ਾਨਦਾਰ ਜਿਹਾ ਪ੍ਰਿੰਟ, ਤੇ ਨਾਲ ਬਾਟਮ ਜਿਹੜੀ ਉਹ ਵੀ ਪ੍ਰਿੰਟ। ਤੇ ਇਹ ਜੈਪੁਰੀ ਕਾਟਨ ਦੇ ਵਿੱਚ ਸੂਟ ਜੇ, ਬੜੇ ਸੋਹਣੇ ਜੈਪੁਰੀ ਪ੍ਰਿੰਟ ਦੇ, ਤੇ ਰੇਟ ਦਊਂਗਾ ਇਹਨਾਂ ਦਾ ਮੈਂ ਸਿਰਫ ਤੇ ਸਿਰਫ 550 ਰੁਪਈਏ ਸਿੰਗਲ ਸੂਟ ਦਾ, ਦੋ ਸੂਟ 1000 ਰੁਪਈਏ ਦੇ ਜੇ। ਤੇ ਜਲਦੀ ਜਲਦੀ ਬੁੱਕ ਕਰ ਲਿਓ, ਸੁਪਰ ਸੰਡੇ ਸੇਲ ਦਾ ਫਾਇਦਾ ਲੈ ਲਿਓ। ਅੱਜ ਵੀਡੀਓ ਥੋੜ੍ਹੀ ਜਿਹੀ ਲੇਟ ਆ ਤੇ ਤੁਸੀਂ ਨਾ ਲੇਟ ਹੋਇਓ ਹੁਣ, ਜਲਦੀ ਜਲਦੀ ਬੁੱਕ ਕਰਿਓ ਸੂਟ।
ਤੇ ਕਲਰ ਵੇਖੀ ਜਾਇਓ, ਪ੍ਰਿੰਟ ਵੇਖੀ ਜਾਇਓ, ਹਰ ਇੱਕ ਦੇ ਬੇਸ ਜਿਹੜਾ ਜੇ ਥੱਲੇ ਇਹੀ ਆਉਣਾ ਜੇ, ਉੱਪਰਲਾ ਜਿਹੜਾ ਬੇਸ ਉਹ ਬਦਲਦਾ ਜਾਊਗਾ। ਤੇ ਨਾਲ ਦੁਪੱਟੇ ਜਿਹੜੇ ਜੇ ਉਹ ਵੀ ਤੁਸੀਂ ਵੇਖ ਸਕਦੇ ਜੇ, ਕਾਟਨ ਦੇ ਸੂਟ ਜੇ ਤੇ ਕਾਟਨ ਦੇ ਹੀ ਦੁਪੱਟੇ ਜੇ ਤੇ ਕਾਟਨ ਦੀਆਂ ਹੀ ਬਾਟਮ ਜੇ ਨਾਲ। ਹੈਲਦੀ ਕਸਟਮਰ ਜਿਹੜੇ ਆ ਉਹ ਪਲੀਜ਼ ਖਿਆਲ ਕਰਿਓ, ਉਹ ਨਾ ਸੂਟ ਬੁੱਕ ਕਰਿਓ। ਨਾਰਮਲ ਕੁੜੀਆਂ ਜਿਹੜੀਆਂ ਆ ਜਾਂ ਡੇਲੀ ਘਰ ਵੇਅਰ, ਘਰ ਦੇ ਵਿੱਚ ਪਾਉਣ ਵਾਲੇ ਜਿਹੜੇ ਸੂਟ ਨੇ, ਬਹੁਤ ਸ਼ਾਨਦਾਰ ਨੇ। ਰੇਟ ਦੇ ਹਿਸਾਬ ਨਾਲ ਕੁਆਲਿਟੀ ਟੌਪ ਦੀ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। 545, 550 ਦਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ ਬੁੱਕ ਕਰ ਲਓ, 1000 ਰੁਪਏ ਦੇ ਦੇ ਦਾਂਗੇ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਲਓ ਜੀ, ਇਹਦੇ ਵਿੱਚ ਕਲਰ, ਚਾਰ ਕਲਰ ਆ ਗਏ ਇਹਦੇ ਵਿੱਚ। ਤੇ ਇਹ ਸ਼ਾਨਦਾਰ ਜਿਹਾ ਆ ਗਿਆ ਜੇ, ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਮਜੈਂਟਾ ਕਲਰ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਟਮ ਸ਼ਾਨਦਾਰ, ਪ੍ਰਿੰਟ ਸ਼ਾਨਦਾਰ, ਰੇਟ ਸੇਮ ਉਹੀ। ਇਸ ਤੋਂ ਬਾਅਦ ਵੀ ਆ ਗਿਆ ਜੇ ਰੈੱਡ ਦੇ ਨਾਲ। ਤੇ ਜਲਦੀ ਜਲਦੀ ਬੁੱਕ ਕਰ ਲਿਓ ਇਹ ਤੋਂ ਪਹਿਲਾਂ ਕਿ ਸਟਾਕ ਹੈ ਜਿਹੜਾ ਖਤਮ ਹੋ ਜਾਏ, ਕਿਉਂਕਿ ਸੰਡੇ ਵਾਲੀ ਸੇਲ ਅੱਜ ਥੋੜ੍ਹੀ ਜਿਹੀ ਹੋ ਗਈ ਸੀ ਲੇਟ, ਤੇ ਇਸ ਕਰਕੇ ਤੁਸੀਂ ਹੁਣ ਜਲਦੀ ਜਲਦੀ ਬੁੱਕ ਕਰਿਓ। ਬਕਾਇਦਾ ਬ੍ਰਾਂਡ ਦੇ ਸੂਟ ਨੇ, ਕੋਈ ਲੋਕਲ ਕੁਆਲਿਟੀ ਨਹੀਂ ਗੀ, ਚੈੱਕ ਕਰ ਸਕਦੇ ਜੇ ਤੁਸੀਂ। ਤੇ ਇਹਦਾ ਹੋਲੋਗ੍ਰਾਮ ਵੀ ਬੜਾ ਸੋਹਣਾ ਆ ਤੇ ਸੂਟ ਕਿਉਂ ਨਾ ਘੈਂਟ ਹੋਊਗਾ। ਤੇ ਆਹ ਲਓ ਜੀ, ਅੱਗੇ ਆ ਗਿਆ ਲਵੈਂਡਰ। ਇਹ ਵੀ ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਪਿਆਰਾ ਸੂਟ ਜੇ ਤੇ ਬਹੁਤ ਹੀ ਸੋਹਣਾ ਪ੍ਰਿੰਟ ਜੇ। ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਕਾਟਨ ਦੀ ਸ਼ਰਟ ਜੇ, ਕਾਟਨ ਦੀ ਬਾਟਮ ਜੇ ਤੇ ਕਾਟਨ ਦਾ ਹੀ ਦੁਪੱਟਾ ਜੇ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 550 ਰੁਪਈਏ, ਦੋ ਸੂਟ 1000 ਰੁਪਈਏ ਦੇ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਬੜਾ ਸੋਹਣਾ ਜਿਹਾ ਮਸਟਰਡ ਜਿਹਾ ਸ਼ੇਡ, ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਇਹਦੀ ਵੀ ਮਾਡਲ ਫੋਟੋ ਜਿਹੜੀ ਤੁਹਾਨੂੰ ਮੈਂ ਦਿਖਾ ਦਿੰਦਾ ਆ, ਆ ਰਹੀ ਇਹਦੀ। ਆ ਲਓ ਜੀ, ਕਰੋ ਚੈੱਕ। ਇਹ ਵੀ ਤੁਸੀਂ ਬੁੱਕ ਕਰੋ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸੇਮ ਉਹੀ 550 ਦਾ ਸਿੰਗਲ, ਦੋ ਸੂਟ ਜਿਹੜੇ ਜੇ 1000 ਰੁਪਈਏ ਦੇ। ਤੇ ਆ ਵੀ ਆ ਗਿਆ ਜੇ ਸੋਹਣਾ ਜਿਹਾ ਡਿਜ਼ਾਈਨ ਤੇ ਸੋਹਣਾ ਜਿਹਾ ਸੂਟ ਸੁਪਰ ਸੰਡੇ ਸੇਲ ਦੇ ਵਿੱਚ। ਸੇਲ ਧਮਾਕਾ ਤੁਸੀਂ ਚੈੱਕ ਕਰ ਸਕਦੇ ਜੇ, ਸੁਪਰ ਵਾਲਾ ਸੰਡੇ ਤੇ ਸੰਡੇ ਵਾਲੀ ਸੇਲ ਆ ਗਈ ਜੇ 550 ਰੁਪਈਆਂ 'ਚ। ਤੇ ਆ ਵੀ ਲੈ ਲਓ ਜੀ ਹੁਣ ਮੋਰਾਂ ਵਾਲੇ ਸੂਟ, ਚੈੱਕ ਕਰ ਲਿਓ, ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰੀ ਸ਼ੇਡ ਜੇ ਤੇ ਕਲਰ ਇਹਦਾ ਥੋੜ੍ਹਾ ਜਿਹਾ ਡਾਰਕ ਆਉਣ ਡਿਆ ਜੇ। ਤੇ ਆਹ ਇਹਦੀ ਸ਼ੇਡ ਜੇ, ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ। ਘੇਰੇ ਦੇ ਉੱਤੇ ਵਰਕ ਜੇ ਇਹਦੇ, ਇਧਰੋਂ ਇਹਦੀਆਂ ਬਾਹਾਂ ਦੇ ਉੱਤੇ ਜੇ ਵਰਕ। ਹੋਰ ਵੀ ਹੈਗਾ ਇਹਦੇ ਨਾਲ? ਨਹੀਂ ਜੀ, ਘੇਰਾ ਤੇ ਬਾਹਾਂ ਤੇ ਦੁਪੱਟਾ ਮਸਲੀਨ ਦਾ ਟਾਈ ਐਂਡ ਡਾਈ ਦਾ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 550 ਰੁਪਈਆਂ 'ਚ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ ਬੁੱਕ ਕਰਦੇ ਜੇ ਤੇ 1000 ਰੁਪਈਏ ਦੇ ਦੋ ਜੇ ਅੱਜ ਦੀ ਵੀਡੀਓ ਦੇ ਵਿੱਚ।
ਆਹ ਵੀ ਲੈ ਲਓ ਜੀ ਕਾਟਨ ਦੇ ਵਿੱਚ ਸੂਟ, ਬਹੁਤ ਸੋਹਣਾ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ, ਡਿਜ਼ਾਈਨ ਜਿਹੜਾ ਜੇ ਉਹ ਵੀ ਬੜਾ ਸੋਹਣਾ ਜੇ ਇਹਦਾ ਪ੍ਰਿੰਟ, ਪਾਕਿਸਤਾਨੀ ਪੂਰਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ ਲੈ ਲਓ 1000 ਦੇ। ਤੇ ਆ ਵੀ ਆ ਗਿਆ ਜੇ ਅੱਗੇ ਪੀਚ ਸ਼ੇਡ, ਪੀਚ ਦੇ ਨਾਲ ਫਿਰ ਦੁਪੱਟਾ ਜਿਹੜਾ ਜੇ ਕੰਟਰਾਸਟ ਆ ਗਿਆ ਫਰੋਜੀ। ਤੇ ਆਹ ਸੂਟ ਦਾ ਜੇ ਓਰੀਜਨਲ ਕਲਰ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਮੋਰਾਂ ਵਾਲਾ ਡਿਜ਼ਾਈਨ ਆ ਘੇਰੇ ਦੇ ਉੱਤੇ ਆ, ਤੇ ਆਹ ਦੁਪੱਟਾ ਇਹਦੇ, ਆਹ ਬਾਹਾਂ ਦੇ। ਰੇਟ ਸੇਮ ਉਹੀ 545 ਦੇ, ਸ਼ਿਪਿੰਗ ਫ੍ਰੀ, ਦੋ ਸੂਟ 1000 ਦੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਆ ਵੀ ਮਸਟਰਡ ਸੂਟ ਚੈੱਕ ਕਰ ਲਿਓ। ਇਹ ਕੱਲ੍ਹ ਪਰਸੋਂ ਮੈਂ ਵੀਡੀਓ ਦੇ ਵਿੱਚ ਪਾਏ ਸੀ ਸੂਟ ਜਿਹੜੇ ਸਟਿਚ ਹੋਏ ਸੀਗੇ, ਤੁਹਾਨੂੰ ਮੈਂ ਦਿਖਾਏ ਸੀ, ਉਹ ਇਹੀ ਸੂਟ ਸੀਗੇ ਜਿਹੜੇ ਡਿਜ਼ਾਈਨਰ ਤਿਆਰ ਹੋਏ ਸੀ। ਤੇ ਜਦੋਂ ਮੈਂ ਵੀਡੀਓ ਪਾਉਣਾ ਨਾ ਸਸਤੇ ਸੂਟਾਂ ਦੀ, ਤੇ ਸਸਤੇ ਸਮਝ ਕੇ ਇਹ ਨਾ ਸੋਚਿਆ ਕਰੋ ਕਿ ਸ਼ਾਇਦ ਇਹ ਸੂਟ ਸਸਤੇ ਆ ਤੇ ਕੱਪੜਾ ਵੀ ਐਵੇਂ ਹੋਊਗਾ। ਜਦੋਂ ਸਟਿਚ ਹੁੰਦਾ ਨਾ ਸੂਟ ਇਹ, ਤਾਂ ਫਿਰ ਪਤਾ ਲੱਗਦਾ ਜੀ ਇਹ ਵਾਕਈ ਘੈਂਟ ਚੀਜ਼ਾਂ ਨੇ। ਤੇ ਆਹ ਆ ਗਿਆ ਜੇ ਅੱਗੇ ਮਸਲੀਨ ਦੇ ਵਿੱਚ ਸੂਟ ਇੱਕ ਆਪਣੇ ਕੋਲ ਪਿਆ ਸੀ, ਆਪਾਂ ਸੇਮ ਰੇਟ 'ਚ ਦੇ ਦੇਣਾ ਤੁਹਾਨੂੰ, ਪਰ ਇਹ ਹੈ ਇਹ ਸੂਟ ਮਹਿੰਗਾ ਸੀ। ਸ਼ਰਟ ਜਿਹੜੀ ਇਹਦੀ ਮਸਲੀਨ ਦੀ ਜੇ, ਬਾਟਮ ਜਿਹੜੀ ਜੇ ਕਾਟਨ ਦੀ, ਦੁਪੱਟਾ ਪਿਓਰ ਦਾ, ਪੱਟੀ ਲੱਗੀ ਜੇ ਦੁਪੱਟੇ ਦੇ ਨਾਲ, ਨੈਕ ਦੇ ਉੱਤੇ ਵੀ ਇਹਦੇ ਪ੍ਰਿੰਟ ਜੇ ਤੇ ਘੇਰੇ ਦੇ ਉੱਤੇ ਵੀ ਸਾਰੇ ਪ੍ਰਿੰਟ ਜੇ। ਤੇ ਇਹ ਵੀ ਤੁਹਾਨੂੰ ਆਪਾਂ ਅੱਜ ਸੇਮ ਰੇਟ ਦੇ ਵਿੱਚ ਦੇ ਦੇਣਾ 545 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਅੱਗੇ ਫੇਰ ਆ ਗਿਆ ਜੇ ਮੋਰਾਂ ਵਾਲਾ ਡਿਜ਼ਾਈਨ, ਕਲਰ ਆ ਗਿਆ ਜੇ ਵਾਈਨ, ਵਾਈਨ ਹੈਗਾ ਮਰੂਨ ਆ, ਮੈਰੂਨ ਸ਼ੇਡ ਆ ਗਈ ਜੀ ਇਹਦੀ। ਇਹਦੇ ਨਾਲ ਮਸਟਰਡ ਕਲਰ ਦੀ ਆ ਗਈ ਜੇ, ਸੌਰੀ, ਮਸਟਰਡ ਕਲਰ ਦਾ ਦੁਪੱਟਾ ਜੇ, ਤੇ ਆਹ ਬਾਹਾਂ ਦੇ ਉੱਤੇ ਡਿਜ਼ਾਈਨ ਜੇ, ਆਹ ਘੇਰੇ ਦੇ ਉੱਤੇ ਜੇ। ਤੇ ਇਹ ਤੁਸੀਂ ਬੁੱਕ ਕਰ ਲਿਓ 550 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਅੱਗੇ ਕਲਰ ਆ ਗਿਆ ਜੇ ਮੂੰਗੀਆ। ਇਹ ਸਾਰੇ ਸੂਟ ਜਿਹੜੇ ਜੇ ਬਿਨਾਂ ਲਾਈਨਿੰਗ ਤੋਂ ਬਣਨੇ ਜੇ, ਇਹਨਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਜੇ। ਆਹ ਸੇਮ ਕਲਰ ਓਰੀਜਨਲ ਇਹੀ ਜੇ ਇਹਦਾ ਮੂੰਗੀਆ ਕਲਰ। ਤੇ ਆਹ ਹੈਗਾ ਜੇ ਇਹਦੇ ਬਾਹਾਂ ਦਾ ਡਿਜ਼ਾਈਨ, ਆਹ ਘੇਰੇ ਦਾ, ਨਾਲ ਦੁਪੱਟਾ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ, ਰੇਟ 545 ਰੁਪਈਏ, ਸੌਰੀ, 550 ਰੁਪਈਏ। ਤੇ ਆਹ ਸੂਟ ਨੂੰ ਲਾਈਨਿੰਗ ਲੱਗਣੀ ਜੇ, ਪਰ ਸੂਟ ਬਹੁਤ ਸੋਹਣਾ ਜੇ, ਫੈਬਰਿਕ ਬਹੁਤ ਪਿਆਰਾ ਜੇ। ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਜੇ ਆ ਗਈ ਵਾਈਨ ਸ਼ੇਡ, ਇਹਦੇ ਨਾਲ ਆ ਗਿਆ ਜੇ ਫਰੋਜੀ ਦੁਪੱਟਾ। ਤੇ ਇਹ ਸਾਡੇ ਕੋਲ ਅੱਜ ਦੀ ਵੀਡੀਓ ਦਾ ਆਖਰੀ ਸੂਟ ਜੇ, ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਕੱਲ੍ਹ ਦੀ ਵੀਡੀਓ ਹੁਣ ਮਿਸ ਨਾ ਕਰਿਓ, ਉਹਦੇ ਵਿੱਚ ਤੁਹਾਨੂੰ ਮੈਂ ਸੂਟ ਦੇਣੇ ਆ ਸਾਰੇ ਹੀ ਬਾਟਮ ਵਰਕ ਵਾਲੇ, ਤੇ ਸਾਰੇ ਸੂਟ ਉਹਦੇ ਵਿੱਚ ਨਵੇਂ ਡਿਜ਼ਾਈਨ ਆਏ ਜੇ, ਨਵੇਂ ਸਾਰੇ ਚੈੱਕ ਕਰਿਓ ਪ੍ਰਿੰਟ ਆਏ ਜੇ। ਆਹ ਲਓ ਜੀ, ਆਹ ਸਾਰੇ ਪ੍ਰਿੰਟ ਜਿਹੜੇ ਤੁਹਾਨੂੰ ਆਪਾਂ ਦੇ ਦੇਣੇ ਕੱਲ੍ਹ ਬਾਟਮ ਵਰਕ ਦੇ ਵਿੱਚ, ਇਹ ਸਾਰੇ ਤੁਹਾਨੂੰ ਮਿਲਣਗੇ ਬਾਟਮ ਵਰਕ ਦੇ ਨਾਲ। ਬਹੁਤ ਸ਼ਾਨਦਾਰ ਸ਼ਾਨਦਾਰ ਪ੍ਰਿੰਟ ਆਏ ਜੇ ਇਹਦੇ ਵਿੱਚ। ਇਹ ਤੁਸੀਂ ਸਾਡੇ ਕੋਲ ਕੱਲ੍ਹ ਦੀ ਵੀਡੀਓ 'ਚ ਚੈੱਕ ਕਰਿਓ, ਬੁੱਕ ਕਰ ਲਿਓ ਸੂਟ। ਤੇ ਇਹ ਸਾਡੇ ਕੋਲ ਅੱਜ ਦੀ ਵੀਡੀਓ ਸੀਗੀ ਸੁਪਰ ਸੰਡੇ ਸੇਲ ਵਾਲੀ।
ਤੇ ਅੱਜ ਥੋੜਾ ਜਿਹਾ ਅਸੀਂ ਲੇਟ ਹੋ ਗਏ ਹਾਂ, ਬਾਹਰ ਜਾਣਾ ਪਿਆ ਸੀਗਾ ਤੇ ਮੈਂ ਸਵੇਰੇ ਵੀਡੀਓ ਇਸ ਕਰਕੇ ਨਹੀਂ ਪਾਈ ਕਿਉਂਕਿ ਮੈਸੇਜ ਬਹੁਤ ਜ਼ਿਆਦਾ ਆਉਂਦੇ ਆ ਤੇ ਮੈਨੂੰ ਕਰਨੀ ਪੈਣੀ ਸੀ ਅੱਜ ਲੌਂਗ ਡਰਾਈਵ, ਤੇ ਇਸ ਕਰਕੇ ਨਾ ਮੈਂ ਵੀਡੀਓ ਨਹੀਂ ਪਾਈ ਕਿਉਂਕਿ ਮੈਸੇਜ ਬਹੁਤ ਜ਼ਿਆਦਾ ਆਉਂਦੇ, ਫਿਰ ਕਾਲ ਵੀ ਬਹੁਤ ਜ਼ਿਆਦਾ ਆਉਂਦੀਆਂ ਤੇ ਗੱਡੀ ਚਲਾਉਂਦਿਆਂ ਤੁਹਾਨੂੰ ਪਤਾ ਫਿਰ ਮੁਸ਼ਕਲ ਹੋ ਜਾਂਦੀ ਆ। ਇਹ ਕਰਕੇ ਵੀਡੀਓ ਮੈਂ ਪੋਸਟਪੋਨ ਕਰਤੀ ਸੀਗੀ ਵੀ ਸ਼ਾਮਾਂ ਨੂੰ ਅਪਲੋਡ ਕਰੂੰਗਾ, ਕਿਉਂਕਿ ਸਵੇਰੇ ਮੈਂ ਥੋੜਾ ਬਿਜੀ ਹੋਣ ਕਰਕੇ ਨਹੀਂ ਪਾ ਸਕਿਆ। ਸੋ ਹੁਣ ਮੈਂ ਵੀਡੀਓ ਅਪਲੋਡ ਕਰਤੀ ਆ, ਜਲਦੀ ਜਲਦੀ ਬੁੱਕ ਕਰ ਲਿਓ, ਚੈੱਕ ਕਰ ਲਿਓ, ਤੁਹਾਡਾ ਵੀ ਮੈਂ ਟਾਈਮ ਨਹੀਂ ਜ਼ਿਆਦਾ ਲੈਂਦਾ। ਤੇ ਇਹ ਇੱਥੇ ਵੀਡੀਓ ਕਰਦੇ ਆ ਆਪਾਂ ਐਂਡ, ਤੇ ਇੱਥੇ ਤੁਹਾਨੂੰ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।